ਚੜ੍ਹਦੀ ਕਲਾ ਟਾਈਮ ਟੀਵੀ ਦੇਖ ਰਹੇ ਦੇਸ਼ ਵਿਦੇਸ਼ ਦੇ ਦਰਸ਼ਕਾਂ ਦਾ ਸਵਾਗਤ ਹੈ। ਪੰਜਾਬੀ ਦੇ ਇਸ ਬੁਲੇਟਿਨ 'ਚ ਮੈਂ ਹਾਂ ਨੀਲ ਕਮਲ ਤੇ ਆਓ ਬੁਲੇਟਿਨ ਦੀ ਸ਼ੁਰੂਆਤ 'ਚ ਸਭ ਤੋਂ ਪਹਿਲਾਂ ਇੱਕ ਨਜ਼ਰ ਮਾਰਦੇ ਹਾਂ ਹੁਣ ਤੱਕ ਦੀਆਂ ਸੁਰਖੀਆਂ ਤੇ। ਚੋਣ ਕਮਿਸ਼ਨ ਨੇ ਕਾਂਗਰਸੀ ਆਗੂ ਜੈਰਾਮ ਰਮੇਸ਼ ਕੋਲੋਂ ਮੰਗਿਆ ਵੇਰਵਾ, ਕਿਹਾ ਸ਼ਾਹ ਦੇ ਜ਼ਿਲ੍ਹਾ ਅਧਿਕਾਰੀਆਂ ਨੂੰ ਫੋਨ ਕਰਨ ਦੇ ਦਾਅਵੇ ਦਾ ਵੇਰਵਾ ਸਾਂਝਾ ਕਰਨ ਕਾਂਗਰਸੀ ਆਗੂ ਜੈਰਾਮ ਰਮੇਸ਼। ਰਾਹੁਲ ਗਾਂਧੀ ਨੇ ਐਗਜ਼ਿਟ ਪੋਲ ਨੂੰ ਦੱਸਿਆ ਮੋਦੀ ਮੀਡੀਆ ਪੋਲ, ਸਿੱਧੂ ਮੂਸੇਵਾਲਾ ਦੇ ਗੀਤ ਦਾ ਹਵਾਲਾ ਦਿੰਦਿਆਂ ਇੰਡੀਆ ਗੱਠਜੋੜ ਨੂੰ 295 ਸੀਟਾਂ ਮਿਲਣ ਦਾ ਕੀਤਾ ਦਾਅਵਾ। ਅਤੇ ਕਿਸਾਨ ਅੰਦੋਲਨ ਨੂੰ ਹੋਰ ਤੇਜ਼ ਕਰਨ ਲਈ ਸਰਵਨ ਸਿੰਘ ਪੰਧੇਰ ਦੀ ਅਗਵਾਈ ਹੇਠ ਸੈਂਕੜੇ ਟਰੈਕਟਰ ਟਰਾਲੀਆਂ ਰਾਹੀਂ ਕਿਸਾਨਾਂ ਦਾ ਕਾਫਲਾ ਸ਼ੰਭੂ ਬਾਰਡਰ ਦੇ ਮੋਰਚੇ ਲਈ ਹੋਇਆ ਰਵਾਨਾ। ਭਾਰਤੀ ਚੋਣ ਕਮਿਸ਼ਨ ਨੇ ਅੱਜ ਕਾਂਗਰਸੀ ਆਗੂ ਜੈਰਾਮ ਰਮੇਸ਼ ਕੋਲੋਂ ਜਵਾਬ ਤਲਬ ਕੀਤਾ ਹੈ। ਚੋਣ ਕਮਿਸ਼ਨ ਨੇ ਉਸ ਦਾਅਵੇ ਨੂੰ ਲੈ ਕੇ ਤੱਥਾਂ ਦੇ ਆਧਾਰ ਤੇ ਵੇਰਵਾ ਮੰਗਿਆ ਹੈ, ਜਿਸ ਵਿੱਚ ਉਹਨਾਂ ਨੇ ਕਿਹਾ ਸੀ ਕਿ 4 ਜੂਨ ਨੂੰ ਲੋਕ ਸਭਾ ਚੋਣਾਂ ਦੀਆਂ ਵੋਟਾਂ ਦੀ ਗਿਣਤੀ ਤੋਂ ਪਹਿਲਾਂ ਕੇਂਦਰੀ ਮੰਤਰੀ ਅਮਿਤ ਸ਼ਾਹ ਨੇ 150 ਜ਼ਿਲ੍ਹਾ ਅਧਿਕਾਰੀਆਂ ਤੇ ਕਲੈਕਟਰਾਂ ਨੂੰ ਫੋਨ ਕੀਤੇ ਹਨ। ਰਮੇਸ਼ ਨੂੰ ਭੇਜੇ ਗਏ ਪੱਤਰ ਵਿੱਚ ਕਮਿਸ਼ਨ ਨੇ ਕਿਹਾ ਹੈ ਕਿ ਉਹ ਐਤਵਾਰ ਸ਼ਾਮ 7 ਵਜੇ ਤੱਕ ਆਪਣੇ ਦਾਅਵਿਆਂ ਦਾ ਵੇਰਵਾ ਸਾਂਝਾ ਕਰਨ। ਕਾਂਗਰਸੀ ਆਗੂ ਰਾਹੁਲ ਗਾਂਧੀ ਨੇ ਐਗਜ਼ਿਟ ਪੋਲ ਨੂੰ ਕਲਪਨਾ ਕਰਾਰ ਦਿੰਦੇ ਹੋਏ ਕਿਹਾ ਹੈ ਕਿ ਇਸ ਪੋਲ 'ਚ ਸੱਚਾਈ ਨਹੀਂ ਹੈ ਅਤੇ ਇਹ ਮੋਦੀ ਮੀਡੀਆ ਦਾ ਕਾਲਪਨਿਕ ਪੋਲ ਹੈ। ਕਾਂਗਰਸ ਨੇਤਾ ਨੇ ਕਿਹਾ ਹੈ ਕਿ ਇਹ ਐਗਜ਼ਿਟ ਪੋਲ ਨਹੀਂ ਸਗੋਂ ਮੋਦੀ ਮੀਡੀਆ ਪੋਲ ਹੈ ਅਤੇ ਇਸ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਸੱਚਾਈ ਨਹੀਂ ਹੈ। ਉਹਨਾਂ ਦਾਅਵਾ ਕੀਤਾ ਹੈ ਕਿ 4 ਜੂਨ ਨੂੰ ਸਾਹਮਣੇ ਆ ਰਹੇ ਚੋਣ ਨਤੀਜੇ ਇੰਡੀਆ ਸਮੂਹ 295 ਸੀਟਾਂ ਜਿੱਤ ਰਿਹਾ ਹੈ। ਰਾਹੁਲ ਗਾਂਧੀ ਨੇ ਕਿਹਾ ਹੈ ਕਿ ਇਸ ਦਾ ਨਾਂ ਐਗਜ਼ਿਟ ਪੋਲ ਨਹੀਂ, ਮੋਦੀ ਮੀਡੀਆ ਪੋਲ ਹੈ। ਇਹ ਮੋਦੀ ਜੀ ਦਾ ਪੋਲ ਹੈ, ਇਹ ਅਟਕਲਾਂ ਹਨ। ਸਿੱਧੂ ਮੂਸੇਵਾਲਾ ਦਾ ਗੀਤ, ਉਹਨਾਂ ਨੇ ਇਸ ਦੌਰਾਨ ਇਹ ਕਿਹਾ ਹੈ ਕਿ ਪੱਤਰਕਾਰਾਂ ਨੂੰ ਕਿ ਸਿੱਧੂ ਮੂਸੇਵਾਲਾ ਦਾ ਗੀਤ ਤੁਸੀਂ ਸੁਣਿਆ ਹੈ 295, ਤਾਂ ਅਸੀਂ 295 ਸੀਟਾਂ ਜਿੱਤਣ ਜਾ ਰਹੇ ਹਾਂ। ਲੋਕ ਸਭਾ ਲਈ ਆਖਰੀ ਗੇੜ ਦੀ VOTING ਤੋਂ ਬਾਅਦ ਈਵੀਐਮ ਮਸ਼ੀਨਾਂ ਨੂੰ ਸਟਰੋਂਗ ਰੂਮਾਂ ਵਿੱਚ ਰੱਖਿਆ ਗਿਆ ਹੈ। 4 ਜੂਨ ਨੂੰ ਵੋਟਾਂ ਦੀ ਗਿਣਤੀ ਲਈ ਵੱਖ-ਵੱਖ ਕੇਂਦਰ ਬਣਾਏ ਗਏ ਨੇ। ਲੋਕ ਸਭਾ ਹਲਕਾ ਫਤਿਹਗੜ੍ਹ ਸਾਹਿਬ ਦੀ ਗੱਲ ਕਰੀਏ ਤਾਂ ਬੱਸੀ ਪਠਾਣਾ, ਫਤਿਹਗੜ੍ਹ ਸਾਹਿਬ, ਅਮਲੋਹ ਅਤੇ ਅਮਰਗੜ੍ਹ ਵਿਧਾਨ ਸਭਾ ਹਲਕਿਆਂ ਦੇ ਵੋਟਾਂ ਦੀ ਗਿਣਤੀ ਲਈ ਬਾਬਾ ਬੰਦਾ ਸਿੰਘ ਬਹਾਦਰ ਪੋਲੀਟੈਕਨੀਕਲ ਕਾਲਜ ਨੂੰ ਕਾਊਂਟਿੰਗ ਸੈਂਟਰ ਬਣਾਇਆ ਗਿਆ ਹੈ, ਜਿੱਥੇ ਈਵੀਐਮ ਮਸ਼ੀਨਾਂ ਨੂੰ ਪੁਲਿਸ ਦੀ ਨਿਗਰਾਨੀ ਹੇਠ ਸਖਤ ਸੁਰੱਖਿਆ ਪ੍ਰਬੰਧਾਂ ਵਿੱਚ ਰੱਖਿਆ ਗਿਆ ਹੈ।
ਕਿਸਾਨੀ ਮੰਗਾਂ ਨੂੰ ਲੈ ਕੇ ਸੰਘਰਸ਼ ਕਰ ਰਹੇ ਕਿਸਾਨ ਮਜ਼ਦੂਰ ਮੋਰਚਾ ਅਤੇ ਐਕਸਕੇਐਮ ਗੈਰ ਰਾਜਨੀਤਿਕ ਵੱਲੋਂ ਕਿਸਾਨ ਅੰਦੋਲਨ ਨੂੰ ਹੋਰ ਤੇਜ਼ ਕਰਨ ਲਈ ਅੱਜ ਸਰਵਣ ਸਿੰਘ ਪੰਧੇਰ ਦੀ ਅਗਵਾਈ ਹੇਠ ਸੈਂਕੜੇ ਟਰੈਕਟਰ ਟਰਾਲੀਆਂ ਰਾਹੀਂ ਕਿਸਾਨਾਂ ਦਾ ਇੱਕ ਕਾਫਲਾ ਸ਼ੰਭੂ ਬਾਰਡਰ ਦੇ ਮੋਰਚੇ ਵਿੱਚ ਸ਼ਾਮਿਲ ਹੋਣ ਲਈ ਰਵਾਨਾ ਹੋਇਆ। ਇਸ ਮੌਕੇ ਸਰਵਣ ਸਿੰਘ ਪੰਧੇਰ ਅਤੇ ਹੋਰਨਾਂ ਆਗੂਆਂ ਨੇ ਕਿਹਾ ਹੈ ਕਿ ਪੰਜਾਬ ਅਤੇ ਦੇਸ਼ ਦੇ ਲੋਕਾਂ ਨੇ ਸਧਾਰਨ ਗਿਣਤੀ ਵਿੱਚ VOTING 'ਚ ਹਿੱਸਾ ਲਿਆ ਹੈ, ਜਿਸ ਤੋਂ ਸਾਬਿਤ ਹੁੰਦਾ ਹੈ ਕਿ ਲੋਕਾਂ ਨੂੰ ਰਾਜਨੀਤਿਕ ਪਾਰਟੀਆਂ ਵੱਲੋਂ ਕੀਤੀ ਜਾਂਦੀ ਸਿਆਸਤ ਨਾਗਵਾਰ ਗੁਜ਼ਰ ਰਹੀ ਹੈ। ਉਹਨਾਂ ਕਿਹਾ ਹੈ ਕਿ ਨਵੀਂ ਸਰਕਾਰ ਕਿਸੇ ਵੀ ਗਠਬੰਧਨ ਦੀ ਬਣੇ, ਅੰਦੋਲਨ ਮੰਗਾਂ ਮੰਨੇ ਤੱਕ ਇਸੇ ਤਰ੍ਹਾਂ ਜਾਰੀ ਰਹੇਗਾ।
ਮੈਂ ਸਰਵਣ ਸਿੰਘ ਪੰਧੇਰ ਜੀ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਅੰਮ੍ਰਿਤਸਰ ਦਾ ਇਹ ਜਥਾ ਜਿਹੜਾ ਵਾ ਉਹ ਸ਼ੰਭੂ ਬਾਰਡਰ ਨੂੰ ਰਵਾਨਾ ਹੋ ਰਿਹਾ ਵਾ। ਜਿਵੇਂ ਹੀ ਤੁਹਾਨੂੰ ਦੱਸਿਆ ਵੀ ਸਾਡਾ ਮੋਰਚੇ ਦਾ ਇਲੈਕਸ਼ਨ ਕੋਡ ਨਾਲ ਇਲੈਕਸ਼ਨ ਨਾਲ ਕੋਈ ਸਬੰਧ ਨਹੀਂ, ਇਹ ਕਿਸਾਨਾਂ ਮਜ਼ਦੂਰਾਂ ਦੀਆਂ ਮੰਗਾਂ ਤੇ ਲੱਗਾ ਸੀ ਤੇ ਜੇ ਇਹਦਾ ਸਬੰਧ ਹੁੰਦਾ ਤੇ ਅੱਜ ਜਥਾ ਨਾ ਜਾਂਦਾ। ਇਸੇ ਤਰ੍ਹਾਂ ਜਥਾ ਫਿਰ 10 ਜੂਨ ਨੂੰ ਵੀ ਜਾਊਗਾ ਅੰਮ੍ਰਿਤਸਰ ਦਾ ਜਥਾ। ਤੋਂ ਇਸ ਕਰਕੇ ਅੱਜ ਵੀ ਤੁਸੀਂ ਵੇਖਦੇ ਹੋ ਟਰੈਕਟਰ ਟਰਾਲੀਆਂ ਕਿੰਨੀਆਂ ਵਾ, ਵਿੱਚ ਬੱਸਾਂ ਵੀ ਹੈਗੀਆਂ ਔਰ ਜਿਵੇਂ ਮਾਤਾਵਾਂ ਭੈਣਾਂ ਕਿਸਾਨ ਮਜ਼ਦੂਰ ਜਿਹੜਾ ਵਾ ਰਵਾਨਾ ਹੋ ਰਹੇ ਆ, ਕਿਉਂਕਿ ਜਿੰਨੀ ਦੇਰ ਤੱਕ ਐਮਐਸਪੀ ਲੀਗਲ ਗਰੰਟੀ ਕਾਨੂੰਨ ਨਹੀਂ ਬਣਾਇਆ ਜਾਂਦਾ, ਕਿਸਾਨ ਮਜ਼ਦੂਰ ਦਾ ਕਰਜ਼ਾ ਨਹੀਂ ਖਤਮ ਕੀਤਾ ਜਾਂਦਾ, C250 ਦੇ ਅਨੁਸਾਰ ਫਸਲਾਂ ਦੇ ਭਾਅ, ਮਜ਼ਦੂਰਾਂ ਦੀ 200 ਦਿਨ ਨਰੇਗਾ, 700 ਰੁਪਇਆ ਦਿਹਾੜੀ, ਲਖੀਮਪੁਰ ਖੀਰੀ ਦਾ ਇਨਸਾਫ ਔਰ ਨੈਸ਼ਨਲ ਹਲਵਾਈ ਤੋਂ ਦੀਵਾਰਾਂ ਤੋੜ ਕੇ ਸਾਨੂੰ ਦਿੱਲੀ ਜਾਣ ਦਾ ਪ੍ਰਦਰਸ਼ਨ ਕਰਨ ਦਾ ਹੱਕ ਸਰਕਾਰ ਨਹੀਂ ਦਿੰਦੀ। ਇਹ ਮੋਰਚਾ ਉਨੀ ਦੇਰ ਤੱਕ ਜਾਰੀ ਰਹੂਗਾ। ਅਗਲਾ ਜਥਾ ਫਿਰ 10 ਜੂਨ ਨੂੰ ਅੰਮ੍ਰਿਤਸਰ ਤੋਂ ਚੱਲੂਗਾ। ਲਗਾਤਾਰ ਜਥੇ ਜਾਂਦੇ ਰਹਿਣਗੇ ਜਦੋਂ ਤੱਕ ਸਾਡੇ ਮਸਲਿਆਂ ਦਾ ਹੱਲ ਕੀਤਾ ਨਹੀਂ ਜਾਂਦਾ। ਧੰਨਵਾਦ।
ਯੂਪੀਆਈ ਨੇ ਭਾਰਤ ਨੂੰ ਪੂਰੀ ਦੁਨੀਆ ਵਿੱਚ ਇੱਕ ਵੱਖਰੀ ਪਛਾਣ ਦਿਵਾਈ ਹੈ। ਕਈ ਦੇਸ਼ਾਂ ਨੇ ਆਪਣੇ ਦੇਸ਼ਾਂ ਵਿੱਚ ਵੀ ਇਸ ਭੁਗਤਾਨ ਪ੍ਰਣਾਲੀ ਨੂੰ ਲਾਗੂ ਕੀਤਾ ਹੈ। ਭਾਰਤੀਆਂ ਨੂੰ ਵੀ ਯੂਪੀਆਈ ਕਾਫੀ ਪਸੰਦ ਆਈ ਹੈ। ਸਬਜ਼ੀਆਂ, ਫਲਾਂ, ਰਾਸ਼ਨ ਵਰਗੇ ਛੋਟੇ-ਮੋਟੇ ਲੈਣ ਦੇਣ ਤੋਂ ਲੈ ਕੇ ਵੱਡੀਆਂ ਅਦਾਇਗੀਆਂ ਤੱਕ ਅੱਜਕੱਲ੍ਹ ਲੋਕ ਫੋਨ ਰਾਹੀਂ ਯੂਪੀਆਈ ਦੀ ਵਰਤੋਂ ਕਰਕੇ ਕਰਦੇ ਨੇ। ਇਹੋ ਕਾਰਨ ਹੈ ਕਿ ਹਰ ਮਹੀਨੇ ਯੂਪੀਆਈ ਲੈਣ ਦੇਣ ਦੇ ਅੰਕੜੇ ਨਵੇਂ ਰਿਕਾਰਡ ਬਣਾ ਰਹੇ ਨੇ। National Payment Corporation of India ਨੇ ਸ਼ਨੀਵਾਰ ਨੂੰ ਯੂਪੀਆਈ ਟ੍ਰਾਂਜੈਕਸ਼ਨ ਦਾ ਇੱਕ ਅੰਕੜਾ ਜਾਰੀ ਕੀਤਾ ਹੈ, ਜਿਸ ਤੋਂ ਪਤਾ ਲੱਗਦਾ ਹੈ ਕਿ ਦੇਸ਼ ਵਿੱਚ ਯੂਪੀਆਈ ਟ੍ਰਾਂਜੈਕਸ਼ਨ ਦਾ ਨਵਾਂ ਰਿਕਾਰਡ ਬਣ ਰਿਹਾ ਹੈ। ਦੇਸ਼ ਵਿੱਚ ਮਈ ਵਿੱਚ ਕੁੱਲ 20.45 ਟ੍ਰਿਲੀਅਨ ਰੁਪਏ ਦਾ ਯੂਪੀਆਈ ਟ੍ਰਾਂਜੈਕਸ਼ਨ ਹੋਇਆ ਹੈ। NPCI ਅੰਕੜਿਆਂ ਮੁਤਾਬਿਕ 2023 ਦੇ ਇਸੇ ਮਹੀਨੇ ਦੇ ਮੁਕਾਬਲੇ ਮਈ 2024 ਵਿੱਚ ਯੂਪੀਆਈ ਟ੍ਰਾਂਜੈਕਸ਼ਨ ਦੇ ਅੰਕੜੇ ਵੋਲੀਅਮ ਦੇ ਲਿਹਾਜ਼ ਨਾਲ 49% ਅਤੇ ਮੁੱਲ ਦੇ ਹਿਸਾਬ ਨਾਲ 39% ਵਧੇ ਨੇ। ਸਰਹਿੰਦ ਰੇਲਵੇ ਸਟੇਸ਼ਨ ਨਜ਼ਦੀਕ ਪੈਂਦੇ ਮਾਧੋਪੁਰ ਰੇਲਵੇ ਟਰੈਕ ਕੋਲ ਤੜਕੇ ਦੋ ਮਾਲ ਗੱਡੀਆਂ ਦੀ ਹੋਈ ਆਪਸੀ ਟੱਕਰ ਦੌਰਾਨ ਵਾਪਰੇ ਹਾਦਸੇ ਵਿੱਚ ਗੰਭੀਰ ਜ਼ਖਮੀ ਹੋਏ ਦੋਨੋਂ ਟ੍ਰੇਨਾਂ ਦੇ ਲੋਕੋ ਪਾਇਲਟ ਜ਼ੇਰੇ ਇਲਾਜ ਹਨ, ਜਿੱਥੇ ਉਹਨਾਂ ਦੀ ਹਾਲਤ ਖਤਰੇ ਤੋਂ ਬਾਹਰ ਦੱਸੀ ਜਾ ਰਹੀ ਹੈ। ਉਧਰ ਰੇਲਵੇ ਟਰੈਕ ਨੂੰ ਸਾਫ਼ ਕਰਵਾਉਣ ਲਈ ਰੇਲਵੇ ਵਿਭਾਗ ਵੱਲੋਂ ਸਪੈਸ਼ਲ ਤੌਰ ਤੇ ਲੇਬਰ ਲਗਾ ਕੇ ਕੰਮ ਜੰਗੀ ਪੱਧਰ ਤੇ ਚਲਾਇਆ ਜਾ ਰਿਹਾ ਹੈ। ਮੌਕੇ ਤੇ ਰੇਲਵੇ ਵਿਭਾਗ ਦੇ ਉੱਚ ਅਧਿਕਾਰੀਆਂ ਵੱਲੋਂ ਦੌਰੇ ਕੀਤੇ ਜਾ ਰਹੇ ਨੇ ਅਤੇ ਵਾਪਰੀ ਇਸ ਰੇਲਵੇ ਘਟਨਾ ਦੀ ਜਾਂਚ ਵੀ ਕੀਤੀ ਜਾ ਰਹੀ ਹੈ। ਰੇਲਵੇ ਵਿਭਾਗ ਦੇ DRM Mandeep Singh Bhatia ਨੇ ਦੱਸਿਆ ਹੈ ਕਿ ਜਾਂਚ ਕੀਤੀ ਜਾ ਰਹੀ ਹੈ ਕਿ ਇਹ ਹਾਦਸਾ ਕਿਉਂ ਅਤੇ ਕਿਵੇਂ ਵਾਪਰਿਆ। ਉਹਨਾਂ ਦੱਸਿਆ ਕਿ ਰੇਲਵੇ ਟਰੈਕ ਨੂੰ ਜਲਦ ਕਲੀਅਰ ਕਰ ਲਿਆ ਜਾਵੇਗਾ ਤਾਂ ਜੋ ਰੇਲਵੇ ਆਵਾਜਾਈ ਨੂੰ ਚਾਲੂ ਕੀਤਾ ਜਾ ਸਕੇ।
ईस्टर्न DFC पे एक लोड सिग्नल पास करके एक स्टेबल लोड जो टी रोपड़ था उससे टकराया। उससे जो लोड टकराया उससे ये दोनों लोको इंडियन रेलवेज़ के मेन लाइन के ऊपर आ गए। जो लोको मेन लाइन पे आया उसने फिर हमारी एक हॉलीडे स्पेशल थी उसके लोको के साथ थोड़ा सा डैश किया तो उसके लोको के दो पहिए उतरे, लेकिन जान माल को कोई नुकसान नहीं हुआ, सभी यात्री सुरक्षित।
तो इंजर्ड कौन है जैसे?
सिर्फ जो गाड़ी ईस्टर्न DFC पे चल रही थी उस पर ड्राइवर और असिस्टेंट लोको पायलट दोनों इंजर्ड हैं, लेकिन अभी वो स्टेबल है, माइनर इंजरीज हैं तो उनका इलाज चल रहा है।
क्या कारण रहा सर?
जो ईस्टर्न DFC पे जो ऑपरेशन था वो तो जांच का विषय रहेगा। ईस्टर्न DFC के ऑपरेशन के दौरान एक गाड़ी सिग्नल पार करके आई है, उसने खड़ी गाड़ी में टक्कर मारी, उससे उसका लोको डिरेल हुआ।
It means auto signal है ये
ईस्टर्न DFC के ऊपर, हाँ, नहीं, सिग्नल पास किया उसने डेंजर पर, अभी वो जांच का विषय है, जांच होगी उसमें पता लगेगा।
DFC पे? ऑटो सिग्नल है। कैसे पार कर दिया सिग्नल?
हाँ जी, हाँ जी।
जो गाड़ी टकराई है वो कहाँ से आ रही थी?
मालगाड़ी थी वो, उधर से अम्बाला साइड से आ रही थी, कोयले का लोड था, गोविंदगढ़ जा रही थी।
ਉਧਰ ਹਾਦਸੇ ਤੋਂ ਬਾਅਦ ਰੇਲਵੇ ਟਰੈਕ ਤੇ ਪਏ ਮਲਬੇ ਨੂੰ ਹਟਾਉਣ ਦੇ ਕੰਮ ਵਿੱਚ ਲੱਗੇ ਮਜ਼ਦੂਰਾਂ ਦੇ ਲਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਲੰਗਰ ਦੀ ਸੇਵਾ ਲੈ ਕੇ ਪਹੁੰਚੀ। ਇਸ ਦੌਰਾਨ ਸ਼੍ਰੋਮਣੀ ਅਕਾਲੀ ਦਲ ਦੇ ਆਗੂਆਂ ਅਤੇ ਵਰਕਰਾਂ ਨੇ ਮੌਕੇ ਤੇ ਪਹੁੰਚ ਕੇ ਲੰਗਰ ਦੀ ਸੇਵਾ ਕੀਤੀ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਵਿੱਚ ਅਵਤਾਰ ਸਿੰਘ ਰੀਆ ਨੇ ਕਿਹਾ ਹੈ ਕਿ ਜਦੋਂ ਤੱਕ ਰੇਲਵੇ ਟਰੈਕ ਤੇ ਰੇਲਵੇ ਟਰੈਕ ਨੂੰ ਖਾਲੀ ਕਰਨ ਦਾ ਕੰਮ ਜਾਰੀ ਰਹੇਗਾ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਲੰਗਰ ਪਾਣੀ ਦੀ ਸੇਵਾ ਇਸੇ ਤਰ੍ਹਾਂ ਪਹੁੰਚਾਈ ਜਾਂਦੀ ਰਹੇਗੀ।
ਅੱਜ ਰੇਲਵੇ ਦਾ ਮਾਧੋਪੁਰ ਚੌਂਕ ਦੇ ਨਾਲ ਉੱਥੇ ਤੜਕੇ 4 ਵਜੇ ਜਿਹੜੀਆਂ ਅੱਜ ਦੋ ਗੱਡੀਆਂ ਆਪਸ ਵਿੱਚ ਭਿੜ ਗਈਆਂ, ਜਿਹੜਾ ਕਿ ਕੋਲਾ ਲੈ ਕੇ ਥਰਮਲ ਪਲਾਂਟਾਂ ਵਾਸਤੇ ਜਾ ਰਹੀਆਂ ਸੀ ਔਰ ਇੱਕ ਡਰਾਈਵਰ ਜਿਹੜਾ ਗੱਡੀ ਦਾ ਉਹਦੀ ਪਿੱਠ 'ਤੇ ਬਹੁਤ ਨੁਕਸਾਨ ਹੋਇਆ, ਬਾਕੀ ਤਕਰੀਬਨ ਠੀਕ ਹੈ। ਗੱਡੀਆਂ ਦਾ ਜਿਹੜਾ ਹਾਲਾਤ ਨੇ ਉਹ ਕਾਫੀ ਬੁਰੀ ਤਰ੍ਹਾਂ ਐਕਸੀਡੈਂਟ ਹੋਇਆ ਔਰ ਮੈਂ ਵਾਹਿਗੁਰੂ ਅੱਗੇ ਅਰਦਾਸ ਕਰਦਾ ਕਿ ਇਹੋ ਜਿਹੇ ਹਾਦਸਿਆਂ ਤੋਂ ਇਹਨਾਂ ਨੂੰ ਬਚਾਓ ਜੋ ਦੇਸ਼ ਦੀ ਸੇਵਾ ਕਰ ਰਹੇ ਨੇ। ਅੱਜ ਬੜਾ ਹੀ ਜਿਹੜਾ ਭਿਆਨਕ ਐਕਸੀਡੈਂਟ ਹੋਇਆ, ਇਹਦੇ ਵਿੱਚ ਜਾਨੀ ਮਾਲ ਦਾ ਕੋਈ ਨੁਕਸਾਨ ਨਹੀਂ ਹੋਇਆ, ਪਰਮਾਤਮਾ ਭਲੀ ਕਰੂਗਾ। ਔਰ ਇਹਨਾਂ ਜਿਹੜੇ ਲੱਗੇ ਹੋਏ ਨੇ ਵਰਕਰ ਇੱਥੇ ਕੰਮ ਕਰ ਰੇਲਵੇ ਦੇ ਜਾਂ ਹੋਰ, ਉਹਨਾਂ ਲਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਲੰਗਰ ਦਾ ਵੀ ਪ੍ਰਬੰਧ ਕੀਤਾ ਗਿਆ, ਪਾਣੀ ਦਾ ਪ੍ਰਬੰਧ ਕੀਤਾ ਗਿਆ, ਹੋਰ ਵੀ ਜਿਹੜੀ ਚੀਜ਼ ਦੀ ਕੋਈ ਲੋੜ ਹੋਊਗੀ ਇਹਨਾਂ ਨੂੰ ਉਹ ਮੁਹੱਈਆ ਕਰਾਈ ਜਾਊ।
1984 ਵਿੱਚ ਹੋਏ ਆਪਰੇਸ਼ਨ ਬਲੂ ਸਟਾਰ ਦੌਰਾਨ ਸ਼ਹੀਦ ਹੋਏ ਸਿੱਖਾਂ ਦੀ ਯਾਦ ਵਿੱਚ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਗੁਰਦੁਆਰਾ ਸ਼੍ਰੀ ਬੰਗਲਾ ਸਾਹਿਬ ਵਿਖੇ ਸ਼੍ਰੀ ਅਖੰਡ ਪਾਠ ਸਾਹਿਬ ਆਰੰਭ ਕੀਤੇ ਗਏ, ਜਿਸ ਦੇ ਭੋਗ 4 ਜੂਨ ਨੂੰ ਪਾਏ ਜਾਣਗੇ। ਜਾਣਕਾਰੀ ਦਿੰਦੇ ਹੋਏ ਦਿੱਲੀ ਕਮੇਟੀ ਦੇ ਮੈਂਬਰ ਆਤਮਾ ਸਿੰਘ ਲੁਬਾਣਾ ਨੇ ਦੱਸਿਆ ਹੈ ਕਿ ਜੂਨ ਮਹੀਨਾ ਭਾਰਤ ਦੇ ਇਤਿਹਾਸ ਵਿੱਚ ਕਾਲਾ ਧੱਬਾ ਹੈ। ਉਹਨਾਂ ਕਿਹਾ ਹੈ ਕਿ 1984 ਵਿੱਚ ਜ਼ਾਲਮ ਸਰਕਾਰ ਨੇ ਪਵਿੱਤਰ ਅਸਥਾਨ ਨਾਲ ਜੋ ਕੀਤਾ, ਉਹ ਦੁਖਾਂਤ ਨੂੰ ਕਦੇ ਵੀ ਭੁਲਾਇਆ ਨਹੀਂ ਜਾ ਸਕਦਾ।
ਹਰ ਸਾਲ ਦੀ ਤਰ੍ਹਾਂ ਅੱਜ ਵੀ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਆਪਰੇਸ਼ਨ ਬਲੂ ਸਟਾਰ, ਜਿਹੜਾ ਦਰਬਾਰ ਸਾਹਿਬ ਦੇ ਵਿੱਚ 1 ਜੂਨ ਤੋਂ ਲੈ ਕੇ 6 ਜੂਨ ਤੱਕ ਲਗਾਤਾਰ ਆਪਰੇਸ਼ਨ ਬਲੂ ਸਟਾਰ ਕੀਤਾ ਗਿਆ ਸੀਗਾ, ਉਹਨਾਂ ਦੋਸ਼ੀਆਂ ਨੂੰ ਸਜ਼ਾ ਦਿਵਾਉਣ ਵਾਸਤੇ ਔਰ ਜਿਹੜੇ ਸ਼ਹੀਦ ਹੋਣੇ ਉਹਨਾਂ ਦੀ ਯਾਦ ਦੇ ਵਿੱਚ ਆਪਾਂ ਅੱਜ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸ੍ਰੀ ਅਖੰਡ ਪਾਠ ਸਾਹਿਬ ਆਰੰਭ ਕੀਤਾ ਗਿਆ ਹੈ, ਜਿਸ ਦੀ ਸਮਾਪਤੀ 4 ਜੂਨ ਨੂੰ ਹੋਏਗੀ। ਦੀਵਾਨ ਹੋਏਗਾ ਔਰ ਨਾਲ ਹੀ ਸਾਰੇ ਪ੍ਰਧਾਨ ਸਾਹਿਬ, ਜਨਰਲ ਸੈਕਟਰੀ ਸਾਹਿਬ ਆ ਕੇ ਸਿੱਖ ਸੰਗਤਾਂ ਨੂੰ ਸੰਬੋਧਿਤ ਕਰਨਗੇ। ਇਹ ਅੱਜ ਦਾ ਦਿਨ ਸਾਡੇ ਇਤਿਹਾਸ ਦੇ ਵਿੱਚ ਇੱਕ ਕਾਲਾ ਧੱਬਾ ਹੈ। ਉਸ ਟਾਈਮ ਦੀ ਜ਼ਾਲਮ ਸਰਕਾਰ ਔਰ ਉਸ ਟਾਈਮ ਦੇ ਪ੍ਰਧਾਨ ਮੰਤਰੀ ਸ਼੍ਰੀਮਤੀ ਇੰਦਰਾ ਗਾਂਧੀ ਨੇ ਜਿਹੜਾ ਇਹ ਸਿੱਖਾਂ ਨਾਲ ਕੀਤਾ ਹੈ, ਕਦੀ ਇਹ ਭੁਲਾ ਨਹੀਂ ਸਕਦੇ ਔਰ ਨਾ ਹੀ ਇਹਨੂੰ ਭੁੱਲਿਆ ਜਾ ਸਕਦਾ ਹੈਗਾ। ਤੇ ਇਸ ਮੌਕੇ ਤੇ ਮੈਂ ਸਾਰੀ ਸਮੂਹ ਸਾਧ ਸੰਗਤ ਨੂੰ ਬੇਨਤੀ ਕਰਾਂਗਾ ਕਿ ਆਉਣ ਵਾਲੇ 4 ਜੂਨ ਨੂੰ ਇੱਥੇ ਭੋਗ ਵੇਲੇ ਜ਼ਰੂਰ ਸ਼ਾਮਲ ਹੋਣ, ਨਾਲ ਦੀਵਾਨ ਵਿੱਚ ਵੀ ਹਾਜ਼ਰੀ ਭਰਨ।
VOTING ਦਾ ਕੰਮ ਮੁਕੰਮਲ ਹੋਣ ਤੋਂ ਬਾਅਦ ਜਿੱਥੇ ਈਵੀਐਮ ਮਸ਼ੀਨਾਂ ਸਟਰੋਂਗ ਰੂਮ ਵਿੱਚ ਪਹੁੰਚ ਚੁੱਕੀਆਂ ਨੇ, ਉੱਥੇ ਹੀ ਜਦੋਂ ਕੱਲ VOTING ਹੋ ਰਹੀ ਸੀ ਤਾਂ ਪੰਜਾਬ ਕਿਸਾਨ ਦਲ ਪਾਰਟੀ ਦੇ ਕੌਮੀ ਪ੍ਰਧਾਨ ਅਤੇ ਭਾਜਪਾ ਦੇ ਕਿਸਾਨ ਵਿੰਗ ਦੇ ਵਾਈਸ ਪ੍ਰਧਾਨ ਪੰਜਾਬ ਰਣਜੀਤ ਸਿੰਘ ਸਰਾਂ ਨੇ ਹਲਕਾ ਘਨੌਰ, ਸ਼ੰਭੂ ਬਲਾਕ ਤੇ ਦਰਜਨਾਂ ਪਿੰਡਾਂ ਦੇ ਬੂਥਾਂ ਤੇ ਦੌਰਾ ਕੀਤਾ। ਇਸ ਦੌਰਾਨ ਉਹਨਾਂ ਨੇ ਸ਼ਾਂਤੀਪੂਰਨ ਤਰੀਕੇ ਨਾਲ ਚੱਲ ਰਹੀ VOTING ਪ੍ਰਕਿਰਿਆ ਤੇ ਸੰਤੁਸ਼ਟੀ ਜਤਾਈ ਅਤੇ ਦਾਅਵਾ ਕੀਤਾ ਹੈ ਕਿ ਪਟਿਆਲਾ ਹਲਕੇ ਤੋਂ ਮਹਾਰਾਣੀ ਪਰਨੀਤ ਕੌਰ ਵੱਡੀ ਲੀਡ ਨਾਲ ਜਿੱਤ ਹਾਸਲ ਕਰਨਗੇ।
ਦੇ ਹਲਕੇ ਦੇ ਵਿੱਚੋਂ ਬਹੁਤ ਅੱਛਾ ਰਿਸਪੌਂਸ ਹੈ। ਈਵਨ ਮਹਾਰਾਣੀ ਪਰਨੀਤ ਕੌਰ ਲੋਕ ਸਭਾ ਹਲਕਾ ਸਾਰਾ ਹੀ ਜਿੱਤ ਰਹੇ ਨੇ ਤੇ ਸ਼ਹਿਰ ਦੇ ਵਿੱਚ, ਪਿੰਡਾਂ ਦੇ ਵਿੱਚ ਮਹਾਰਾਣੀ ਪਰਨੀਤ ਕੌਰ ਨੂੰ ਬਹੁਤ ਸਹਿਯੋਗ ਮਿਲ ਰਿਹਾ ਤੇ ਉਮੀਦ ਕਰਦੇ ਹਾਂ ਕਿ ਅਸੀਂ ਇਹ ਸੀਟ ਕੱਢ ਕੇ ਸੰਸਦ 'ਚ ਜਾਵਾਂਗੇ ਤੇ ਮਹਾਰਾਣੀ ਪਰਨੀਤ ਕੌਰ ਪੰਜਾਬ ਨੂੰ ਜਿਹੜਾ ਅਗਵਾਈ ਕਰਨਗੇ ਪੰਜਾਬ ਦੀ।
ਹੁਣ ਤੱਕ ਕਿੰਨੇ ਕੁ ਪਿੰਡਾਂ ਦਾ ਦੌਰਾ ਤੁਸੀਂ ਕਰ ਚੁੱਕੇ ਹੋ?
ਮੈਂ ਤਕਰੀਬਨ 20 ਪਿੰਡਾਂ ਦੇ ਵਿੱਚ ਜਾ ਕੇ ਆ ਰਿਹਾ ਤੇ ਸਾਰੇ ਬਹੁਤ ਸੋਹਣਾ ਰਿਸਪੌਂਸ ਹੈ ਤੇ ਲੋਕ ਬੜੇ ਦਿਲ ਤੋਂ ਬੀਜੇਪੀ ਦੇ ਨਾਲ ਐਤਕੀ ਸਹਿਯੋਗ ਕਰ ਰਹੇ ਨੇ।
ਦਿੱਲੀ ਦੇ ਈਸਟ ਪਟੇਲ ਨਗਰ ਸਥਿਤ ਗੁਰਦੁਆਰਾ ਸ੍ਰੀ ਗੁਰੂ ਸਿੰਘ ਸਭਾ ਯਾਦਗਾਰ ਭਾਈ ਜੋਗਾ ਸਿੰਘ ਵਿਖੇ ਸੰਗਤ ਲਈ ਕਈ ਤਰ੍ਹਾਂ ਦੀਆਂ ਸੇਵਾਵਾਂ ਦਿੱਤੀਆਂ ਜਾ ਰਹੀਆਂ ਨੇ। ਗੁਰਦੁਆਰਾ ਸਾਹਿਬ ਦੇ ਪ੍ਰਧਾਨ ਨੇ ਦਿੱਲੀ ਆਉਣ ਵਾਲੀ ਸੰਗਤ ਲਈ ਏਸੀ ਸਰਾਂ, ਲੰਗਰ ਤੋਂ ਲੈ ਕੇ ਸਸਤੀਆਂ ਦਵਾਈਆਂ ਸਮੇਤ ਹੋਰ ਸੇਵਾਵਾਂ ਦੇ ਬਾਰੇ ਵਿਸਥਾਰ ਨਾਲ ਜਾਣਕਾਰੀ ਦਿੱਤੀ।
ਅਸੀਂ ਈਸਟ ਪਟੇਲ ਨਗਰ ਗੁਰਦੁਆਰਾ ਸਿੰਘ ਸਭਾ ਯਾਦਗਾਰ ਭਾਈ ਸੂਰ ਜੋਗਾ ਸਿੰਘ ਜੀ ਤੋਂ ਬੋਲ ਰਹੇ ਹਾਂ। ਆਪ ਜੀ ਨੂੰ ਇਹ ਦੱਸਣ ਵਾਸਤੇ ਕਿ ਗੁਰਦੁਆਰਾ ਸਾਹਿਬ 1952-53 ਦੇ ਕਰੀਬ ਕੰਪਲੀਟ ਹੋਏ ਸਨ ਔਰ ਉਦੋਂ ਤੋਂ ਇੱਕ ਸਕੂਲ ਲੜਕੀਆਂ ਦਾ ਇੱਥੇ ਚੱਲ ਰਿਹਾ ਹੈ, ਜਿਹੜਾ ਪਹਿਲਾਂ ਕਿ ਪ੍ਰਬੰਧਕ ਕਮੇਟੀ ਦੇ ਅੰਡਰ ਹੁੰਦਾ ਸੀ, ਪਰ ਬਾਅਦ ਵਿੱਚ ਇਹ ਲੜਕੀਆਂ ਦਾ ਸਕੂਲ ਚੱਲਦੇ ਹੋਏ ਗੌਰਮੈਂਟ ਦੇ ਅੰਡਰ ਚਲਾ ਗਿਆ ਔਰ ਅੱਜ ਤੱਕ ਇਹ ਸਕੂਲ ਸਰਕਾਰੀ ਸਕੂਲ ਹੈ। ਥੋੜ੍ਹੇ ਜਿਹੜੇ ਘੱਟ ਸਮਰੱਥ ਫੈਮਿਲੀਜ਼ ਹੈਗੀਆਂ, ਉਹਨਾਂ ਦੇ ਬੱਚੇ ਇੱਥੇ ਪੜ੍ਹਨ ਆਉਂਦੇ ਨੇ ਔਰ ਬੱਚਿਆਂ ਦਾ ਖਿਆਲ ਰੱਖਿਆ ਜਾਂਦਾ ਹੈ। ਜਦੋਂ ਕਦੀ ਇੱਥੇ ਗੁਰਦੁਆਰਾ ਸਾਹਿਬ ਦੇ ਪ੍ਰੋਗਰਾਮ ਹੁੰਦੇ ਨੇ, ਲੰਗਰ ਵਗੈਰਾ ਦੀ ਸੇਵਾ ਉਦੋਂ ਸਕੂਲ ਦੇ ਬੱਚਿਆਂ ਸਮੇਤ ਕਰ ਦਿੱਤੀ ਜਾਂਦੀ ਹੈ। ਦੂਸਰਾ ਇਹ ਹੈ ਕਿ ਇੱਥੇ ਅਸੀਂ ਨਵੀਂ ਐਡੀਸ਼ਨ ਕੀਤੀ ਹੈ, ਕੋਈ ਲੰਗਰ ਹਾਲ ਬਣਾਇਆ ਗਿਆ ਹੈ, ਜਿਹਦੇ ਵਿੱਚ ਮੇਨ ਹਾਲ ਦੇ ਨਾਲ ਹੀ ਬਿਲਕੁਲ ਅਟੈਚ ਹੈ। ਉਹਦੇ ਤਕਰੀਬਨ 400 ਦੇ ਲਗਭਗ ਸੰਗਤ ਬੈਠ ਕੇ ਲੰਗਰ ਛਕ ਸਕਦੀ ਹੈ ਔਰ ਉੱਥੇ ਕੋਈ ਸੁੱਖ ਦੁੱਖ ਦਾ ਜਿਹੜਾ ਵੀ ਕੋਈ ਪ੍ਰੋਗਰਾਮ ਹੁੰਦਾ ਹੈ, ਉਹਦੇ ਵਿੱਚ ਇਹ ਆਪਣਾ ਏਅਰ ਕੰਡੀਸ਼ਨ ਲੱਗਿਆ ਹੋਇਆ ਹੈ ਔਰ ਸੰਗਤ ਨੂੰ ਉੱਥੇ ਮੇਨ ਹਾਲ ਵੀ ਔਰ ਲੰਗਰ ਹਾਲ ਵੀ ਏਅਰ ਕੰਡੀਸ਼ਨ ਦੇ ਵਿੱਚ ਬੈਠ ਕੇ ਪ੍ਰੋਗਰਾਮ ਕੀਤੇ ਜਾਂਦੇ ਨੇ। ਇਸੇ ਤਰ੍ਹਾਂ ਹੀ ਇੱਥੇ ਇੱਕ ਛੋਟਾ ਜਿਹਾ ਯਾਤਰੀ ਨਿਵਾਸ ਹੈ, ਜਿਹਦੇ ਤਕਰੀਬਨ ਕੋਈ 13 ਕਮਰੇ ਹੈਗੇ ਨੇ। 13 ਕਮਰਿਆਂ ਦੇ ਵਿੱਚ ਏਸੀ ਲੱਗਿਆ ਹੋਇਆ, ਦੋ ਦੋ ਬੈੱਡ ਦਾ ਇੱਕ ਕਮਰਾ ਹੈ ਔਰ ਜਿਹੜੇ ਦਿੱਲੀ ਵਿੱਚ ਬੰਦੇ ਆਉਂਦੇ ਨੇ ਗੁਰਦੁਆਰਾ ਸਾਹਿਬ ਵਗੈਰਾ ਦੇ ਦਰਸ਼ਨ ਕਰਨ ਜਾਂ ਕੁਛ ਵੀ, ਔਰ ਇੱਥੇ ਉਹਨਾਂ ਨੂੰ ਦਿੱਲੀ ਆ ਕੇ ਇੱਥੇ ਇਹਨਾਂ ਨੂੰ ਅਕਮੋਡੇਸ਼ਨ ਨਹੀਂ ਮਿਲਦੀ ਜਦੋਂ ਗੁਰਦੁਆਰਾ ਸਾਹਿਬ ਦੇ ਕਿਸੇ ਸਰਾਂ ਵਿੱਚ, ਤੇ ਇੱਥੇ ਆ ਕੇ ਉਹ ਰਹਿ ਕੇ ਆਪਣਾ ਦਿੱਲੀ ਦੇ ਵਿੱਚ ਯਾਤਰਾ ਕਰ ਸਕਦੇ। ਅਸੀਂ ਨੋਮੀਨਲ ਕਿਰਾਇਆ ਰੱਖਿਆ ਹੋਇਆ ਏਸੀ ਕਮਰੇ ਦਾ 850 ਰੁਪਈਆ ਔਰ ਇਸ ਵਾਸਤੇ ਕਿ ਜਿਹੜੀ ਸੰਗਤ ਇੱਥੇ ਆਵੇ, ਉਹ ਫਾਇਦਾ ਉਠਾਉਣਾ ਚਾਹੇ, ਉਹ ਇੱਥੇ ਸਾਡੇ ਗੁਰਦੁਆਰਾ ਗੁਰਦੁਆਰਾ ਸਿੰਘ ਸਭਾ ਯਾਦਗਾਰ ਭਾਈ ਜੋਗਾ ਸਿੰਘ ਈਸਟ ਪਟੇਲ ਨਗਰ ਵਿੱਚ ਆ ਕੇ ਇਸ ਗੁਰਦੁਆਰੇ ਵਿੱਚ ਆਪਣਾ ਉਸ ਚੀਜ਼ ਦਾ ਫਾਇਦਾ ਉਠਾ ਸਕਦੇ ਨੇ। ਇਸ ਤੋਂ ਬਾਅਦ ਇੱਕ ਇੱਥੇ ਅਸੀਂ ਦਵਾਈਆਂ ਦੀ ਦੁਕਾਨ ਖੋਲ੍ਹੀ ਹੋਈ ਹੈ, ਜਿਹੜੀ ਕਿ ਭਾਈ ਜੋਗਾ ਸਿੰਘ ਮੈਡੀਕਲ ਚੈਰੀਟੇਬਲ ਸ਼ਾਪ ਹੈਗੀ ਹੈ, ਜਿਹਦੇ ਵਿੱਚ ਅਸੀਂ ਦਵਾਈਆਂ ਜਿਹੜੀਆਂ ਹੈ ਉਹ ਨੋ ਪ੍ਰੋਫਿਟ ਨੋ ਲਾਸ ਦੇ ਉੱਤੇ ਦਿੰਦੇ ਹਾਂ। ਜਿਹੜੀਆਂ ਨੋ ਪ੍ਰੋਫਿਟ ਨੋ ਲਾਸ ਉੱਤੇ ਦਵਾਈਆਂ ਦਿੱਤੀਆਂ ਜਾਂਦੀਆਂ, ਉਹਦੇ ਵਿੱਚ ਜੋ ਸਾਨੂੰ ਇੱਥੇ ਜਿਸ ਰੇਟ 'ਤੇ ਆਉਂਦੀਆਂ, ਉਹਦੇ ਤਕਰੀਬਨ ਤਕਰੀਬਨ ਅਸੀਂ 22% ਜਿਹੜਾ ਹੈ ਉਹ ਅਸੀਂ ਡਿਸਕਾਊਂਟ 'ਤੇ ਦੇ ਦਿੰਦੇ ਹਾਂ। ਸਾਰੇ ਇਲਾਕੇ ਦੇ ਸਾਰੀ ਜਿੰਨੇ ਵੀ ਲੋਕੀ ਰਹਿੰਦੇ ਨੇ ਇਸ ਇਲਾਕੇ ਵਿੱਚ ਜਾਂ ਜਿੱਥੇ ਜਿਹਨੂੰ ਪਤਾ ਲੱਗਦਾ ਕਿ ਇੱਥੇ ਸਸਤੀਆਂ ਦਵਾਈਆਂ ਮਿਲਦੀਆਂ, ਉਹ ਸੰਗਤ ਜਿਹੜੀ ਹੈ ਉਹ ਇਸ ਦੁਕਾਨ 'ਤੇ ਆ ਕੇ ਦਵਾਈਆਂ ਖਰੀਦ ਕੇ ਅਤੇ ਆਪਣੀ ਸੇਵਾ ਲੈ ਸਕਦੀ ਹੈ।
ਤੇ ਆਓ ਬੁਲੇਟਿਨ ਵਿੱਚ ਹੁਣ ਇੱਕ ਨਜ਼ਰ ਮਾਰਦੇ ਹਾਂ ਮੌਸਮ ਦੇ ਹਾਲ ਤੇ। ਤੇ ਬੁਲੇਟਿਨ ਵਿੱਚ ਹੁਣ ਵੇਲਾ ਹੋ ਚੱਲਿਆ ਤੁਹਾਡੇ ਤੋਂ ਇਜਾਜ਼ਤ ਲੈਣ ਦਾ। ਤੁਸੀਂ ਬਣੇ ਰਹੋ ਚੜ੍ਹਦੀ ਕਲਾ ਟਾਈਮ ਟੀਵੀ ਦੇ ਨਾਲ। ਮੈਨੂੰ ਨੀਲਕਮਲ ਨੂੰ ਦਿਓ ਇਜਾਜ਼ਤ। ਧੰਨਵਾਦ।